ਹਾਈ ਐਵਰੀਵਨ, ਸੋ ਤੁਹਾਨੂੰ ਜਿਵੇਂ ਸਭ ਨੂੰ ਪਤਾ ਹੈ, ਪੰਜਾਬ ਗਵਰਨਮੈਂਟ ਬੜੀ ਅੱਛੀ ਓਪਰਚੁਨਿਟੀਜ਼ ਦੇ ਰਹੀ ਹੈ ਆਪਣੇ ਪੰਜਾਬ ਦੇ ਕੈਂਡੀਡੇਟਸ ਨੂੰ। ਤੇ ਸਨ ਦੋ ਹਜ਼ਾਰ ਚੌਵੀ ਜਦੋਂ ਚੜਿਆ, ਸਾਰੇ ਸਟੂਡੈਂਟ ਨੂੰ ਵੇਟ ਹੈ ਯਾਰ ਵੀ ਪਤਾ ਨਹੀਂ ਕਿੱਦਾਂ ਕਿੱਦਾਂ ਦੀ ਵੈਕੈਂਸੀਜ਼ ਆਉਣਗੀਆਂ, ਪਤਾ ਨਹੀਂ ਆਉਣਗੀਆਂ ਕਿ ਨਹੀਂ ਆਉਣਗੀਆਂ, ਕੀ ਪਤਾ ਇਲੈਕਸ਼ਨਸ ਤੋਂ ਬਾਅਦ ਆਉਂਦੀਆਂ ਨੇ ਜਾਂ ਫਿਰ ਆਪਣੇ ਕੋਲ ਕੋਡ ਆਫ ਕੰਡਕਟ ਲੱਗਣ ਜਾ ਰਿਹਾ, ਨੋਟੀਫਿਕੇਸ਼ਨ ਜਾਰੀ ਹੋਣਗੀਆਂ ਕਿ ਨਹੀਂ ਹੋਣਗੀਆਂ। ਸੋ ਯਾਰ ਇਹ ਸਾਰੇ ਵਹਿਮ, ਸਾਰੀਆਂ ਛੋਟੀ ਮੋਟੀ ਗੱਲਾਂ ਦਿਮਾਗ ਦੇ ਵਿੱਚੋਂ ਨਿਕਾਲ ਕੇ ਪਹਿਲਾਂ ਤਾਂ ਪਾਸੇ ਰੱਖ ਦਿਓ, ਕਿਉਂਕਿ ਤੁਹਾਨੂੰ ਵੀ ਪਤਾ ਅਗਰ ਅੱਜ ਨੋਟੀਫਿਕੇਸ਼ਨ ਆਂਦੀ ਹੈ ਤਾਂ ਤੁਸੀਂ ਅੱਜ ਹੀ ਤਿਆਰੀ ਸਟਾਰਟ ਕਰਦੇ ਹੋ, ਤੁਸੀਂ ਪੇਪਰ ਕਰੈਕ ਨਹੀਂ ਕਰ ਪਾਓਗੇ। ਤੇ ਅੱਜ ਤੋਂ ਅਗਰ ਦੋ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ ਨੋਟੀਫਿਕੇਸ਼ਨ ਆਂਦੀ ਹੈ ਤਾਂ ਓਨਾ ਸਮਾਂ ਆਪਾਂ ਨੂੰ ਤਾਂ ਪਹਿਲਾਂ ਸਿਲੇਬਸ ਕਰਨ ਲੱਗਿਆ ਚਾਹੀਦਾ ਹੈ ਤਿੰਨ ਤੋਂ ਚਾਰ ਮਹੀਨੇ, ਫਿਰ ਉਹਦੇ ਤੋਂ ਬਾਅਦ ਆਪਾਂ ਨੂੰ ਪ੍ਰੈਕਟਿਸ, ਪ੍ਰੀਵੀਅਸ ਈਅਰ ਕੁਐਸਚਨ ਲਗਾਣੇ ਹੈ, ਪ੍ਰੈਕਟਿਸ ਕਰਨੀ ਹੈ, ਆਪਣੇ ਆਪ ਨੂੰ ਇੱਕ ਅੱਛੇ ਲੈਵਲ ਦਾ ਕੈਂਡੀਡੇਟ ਤਿਆਰ ਕਰਨਾ ਹੈ, ਫਿਰ ਉਹਦੇ ਤੋਂ ਬਾਅਦ ਆਪਾਂ ਲਾਇਕ ਹਾਂ ਪੇਪਰ ਕਰੈਕ ਕਰਨ ਦੇ। ਤੇ ਉਹ ਸਮਾਂ ਹੁਣ ਮੈਂ ਮੰਨੂਗਾ ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਹੈ, ਸਭ ਤੋਂ ਬੈਸਟ ਤੇ ਸਭ ਤੋਂ ਉਚਿਤ ਸਮਾਂ ਇਸ ਚੀਜ਼ ਨੂੰ ਕਰਨ ਦਾ, ਕਿਸ ਚੀਜ਼ ਨੂੰ ਪ੍ਰੈਪਰੇਸ਼ਨ ਕਰਨ ਦਾ, ਆਪਣਾ ਸਿਲੇਬਸ ਕਰਨ ਦਾ। ਇੱਕ ਤਾਂ ਸਿਲੇਬਸ ਹੈ, ਉਹਦੇ ਤੋਂ ਬਾਅਦ ਪ੍ਰੈਕਟਿਸ ਹੁੰਦੀ ਹੈ, ਤਾਂ ਸਿਲੇਬਸ ਕਰਨ ਦਾ ਬਿਲਕੁਲ ਸਹੀ ਸਮਾਂ। ਸੋ ਦੋ ਹਜ਼ਾਰ ਚੌਵੀ ਦੇ ਵਿੱਚ ਆਪਣੀ ਸਰਕਾਰੀ ਨੌਕਰੀ ਦਾ ਜੇ ਸੁਪਨਾ ਤੁਸੀਂ ਪੂਰਾ ਕਰਨਾ ਚਾਹੁੰਦੇ ਹੋ ਤਾਂ ਆਪਣੇ ਕੋਲ ਕਿਹੜੀ-ਕਿਹੜੀਆਂ ਆਪਸ਼ਨਸ ਨਿਕਲ ਕੇ ਆ ਰਹੀਆਂ ਨੇ ਦੋ ਹਜ਼ਾਰ ਚੌਵੀ ਦੇ ਵਿੱਚ, ਦੋ ਹਜ਼ਾਰ ਚੌਵੀ ਦੀ ਅਪਕਮਿੰਗ ਵੈਕੈਂਸੀਜ਼ ਜਿਹੜੀਆਂ ਨੇ ਉਹ ਕਿਹੜੀਆਂ-ਕਿਹੜੀਆਂ ਨੇ। ਸੋ ਕੀ ਦੋ ਹਜ਼ਾਰ ਤੇਈ ਦੀ ਜਿਹੜੀ ਵੈਕੈਂਸੀ ਸੀ ਉਹ ਪੂਰੀਆਂ ਹੋਈਆਂ ਪਹਿਲਾਂ, ਉਹਨਾਂ ਦੀ ਭਰਤੀ ਹੋਈ, ਕੀ ਦੋ ਹਜ਼ਾਰ ਚੌਵੀ ਦੇ ਵਿੱਚ ਕੋਈ ਚਾਂਸ ਹੈ ਪੇਪਰ ਆਉਣ ਦਾ? ਸੋ ਬਿਲਕੁਲ। ਸੋ ਹੁਣ ਦੇਖਣਾ, ਮੈਂ ਇੱਥੇ ਇਹੀ ਲਿਖਿਆ ਦੋ ਹਜ਼ਾਰ ਚੌਵੀ ਵਿੱਚ ਕਰੋ ਆਪਣਾ ਸਰਕਾਰੀ ਨੌਕਰੀ ਦਾ ਸੁਪਨਾ ਪੂਰਾ। ਐਕਸਪੈਕਟਡ ਜਿਹੜੀਆਂ ਅਪਕਮਿੰਗ ਵੈਕੈਂਸੀਜ਼ ਨੇ ਉਹ ਕਿੱਦਾਂ ਕਿੱਦਾਂ ਦੀਆਂ ਹੈਗੀਆਂ ਨੇ, ਉਹ ਦੋ ਹਜ਼ਾਰ ਚੌਵੀ ਚ ਆਉਣ ਵਾਲੀ ਵੈਕੈਂਸੀਜ਼ ਧਿਆਨ ਨਾਲ ਦੇਖਣਾ, ਕਿਹੜੇ ਕਿਹੜੇ ਤੁਸੀਂ ਪੋਸਟ ਕਰੈਕ ਕਰ ਸਕਦੇ ਹੋ, ਕਿਹੜੇ ਕਿਹੜੇ ਪੇਪਰ ਤੁਸੀਂ ਕਲੀਅਰ ਕਰਨ ਦੇ ਚਾਂਸਸ ਤੁਹਾਡੇ ਕੋਲ ਨੇ, ਕਿੰਦੀ ਕਿੰਦੀ ਪ੍ਰੈਪਰੇਸ਼ਨ ਕਰ ਸਕਦੇ ਹੋ। ਲਾਈਕ ਆਪਣੇ ਕੋਲ ਪੰਜਾਬ ਪੁਲਿਸ ਦੀ ਭਰਤੀ ਆ ਰਹੀ ਹੈ ਸੌ ਪਰਸੈਂਟ, ਜਿਵੇਂ ਕਿ ਪੰਜਾਬ ਸਰਕਾਰ ਨੇ ਕਿਹਾ ਸੀ ਆਏਗੀ ਆਏਗੀ, ਹਰ ਜਨਵਰੀ ਵਿੱਚ ਅਨਾਉਂਸ ਹੋਏਗੀ, ਤਾਂ ਹੋਪਫੁਲੀ ਜਨਵਰੀ ਦੇ ਵਿੱਚ, ਐਸੇ ਜਨਵਰੀ 'ਚ ਨਾ ਅਨਾਉਂਸ ਹੋਈ ਤਾਂ ਮੇਬੀ ਹਫਤਾ ਦਸ ਦਿਨ ਲੇਟ ਹੋ ਜੇ, ਲੇਕਿਨ ਵੈਕੈਂਸੀਜ਼ ਬਹੁਤ ਜ਼ਿਆਦਾ ਆਉਣ ਵਾਲੀਆਂ ਨੇ। ਫਿਰ ਆਪਣੇ ਕੋਲ ਪਟਵਾਰੀ ਦੇ ਵਿੱਚ ਛੇ ਸੌ ਛਿਆਸੀ, ਪਹਿਲਾਂ ਪੰਜ ਸੌ ਛਿਆਸੀ ਵੈਕੈਂਸੀ ਸੀ, ਹੁਣ ਆਪਾਂ ਕਹਿ ਸਕਦੇ ਹਾਂ ਛੇ ਸੌ ਛਿਆਸੀ, ਜੇ ਅਗਰ ਸੌ ਵੇਟਿੰਗ ਦੇ ਵਿੱਚ ਨਾ ਪਾਏ ਤਾਂ ਉਹ ਇੱਧਰ ਸ਼ਿਫਟ ਕਰ ਦੇਣਗੇ। ਭਗਵੰਤ ਮਾਨ ਜੀ ਨੇ ਵਾਅਦਾ ਕੀਤਾ ਵੀ ਪਟਵਾਰੀ ਦੀ ਜਿਹੜੀ ਭਰਤੀ ਹੈ ਉਹ ਜਲਦੀ ਤੋਂ ਜਲਦੀ ਪੂਰੀ ਕੀਤੀ ਜਾਏਗੀ। ਫਿਰ ਉਹਦੇ ਬਾਅਦ ਵੀਡੀਓ ਜਿਹੜੀ ਪਹਿਲਾਂ ਵੈਕੈਂਸੀਜ਼ ਨਿਕਲੀਆਂ ਸੀ ਰੀਓਪਨ ਹੋਣੀਆਂ ਨੇ ਉਹ ਵੈਕੈਂਸੀਜ਼, ਤਾਂ ਕਰਕੇ ਉਹ ਡਿਪਾਰਟਮੈਂਟ ਵੱਲੋਂ ਥੋੜੀ ਵੇਟ ਕੀਤੀ ਜਾ ਰਹੀ ਹੈ। ਕਲਰਕ ਦੀਆਂ, ਵਿਜੀਲੈਂਸ ਦੀਆਂ, ਜੇਲ੍ਹ ਵਿਭਾਗ ਦੀਆਂ, ਖੇਤੀਬਾੜੀ ਦੇ ਵਿੱਚ ਪੀ ਟੈਟ ਦਾ ਇਸ਼ਤਿਹਾਰ ਵੀ ਜਲਦੀ ਆ ਰਿਹਾ, ਪੀ ਟੈਟ। ਫਿਰ ਉਹਦੇ ਤੋਂ ਬਾਅਦ ਪੀ ਟੈਟ ਤੋਂ ਬਾਅਦ ਮਾਸਟਰ ਕੈਡਰ ਦਾ ਵੀ ਆਏਗਾ। ਤੇ ਹੋਰ ਤੁਹਾਨੂੰ ਮੈਂ ਦੱਸਦਾ ਤਾਂ ਆਪਣਾ ਫੂਡ ਇੰਸਪੈਕਟਰ ਦੀ ਪੇਪਰ ਦੇ ਵਿੱਚ ਫੂਡ ਇੰਸਪੈਕਟਰ ਦਾ ਪੇਪਰ ਵੀ ਆ ਰਿਹਾ। ਫੂਡ ਇੰਸਪੈਕਟਰ ਤੋਂ ਇਲਾਵਾ ਗੱਲ ਕਰੀਏ ਤਾਂ ਹੋਪਫੁਲੀ ਪੂਰੇ ਦਾ ਪੂਰਾ ਐਕਸਾਈਜ਼ ਦੀਆਂ ਪੋਸਟਾਂ, ਉਹਦੇ ਤੋਂ ਬਾਅਦ ਨਾਇਬ ਤਹਿਸੀਲਦਾਰ ਦੀਆਂ ਪੋਸਟਾਂ ਦੁਬਾਰਾ। ਸੋ ਇਹ ਪੋਸਟਾਂ ਜਿਹੜੀਆਂ ਅਪਕਮਿੰਗ ਵੈਕੈਂਸੀਜ਼ ਹੋਣੇ ਹੋਣੇ ਇਹ ਦੋ ਹਜ਼ਾਰ ਚੌਵੀ ਦੇ ਵਿੱਚ ਤੁਹਾਨੂੰ ਇੱਕ ਇੱਕ ਮਹੀਨੇ ਬਾਅਦ, ਹਰ ਇੱਕ ਪੰਦਰਾਂ ਵੀਹ ਦਿਨ ਬਾਅਦ ਇੱਕ ਅੱਧੀ ਨਵੀਂ ਨੋਟੀਫਿਕੇਸ਼ਨ ਜਾਰੀ ਹੁੰਦੀ ਹੋਈ ਦਿਖੇਗੀ। ਤੇ ਉਹਦੀ ਤਿਆਰੀ ਮੈਂ ਫਿਰ ਕਹਿ ਰਿਹਾ ਉਦੋਂ ਕਰਨ ਦਾ ਨਹੀਂ ਫਾਇਦਾ ਹੋਏਗਾ ਜਦੋਂ ਉਹ ਪੋਸਟਾਂ ਨਿਕਲਣਗੀਆਂ, ਤਾਂ ਉਹਦੀ ਤਿਆਰੀ ਕਰਨ ਦਾ ਫਾਇਦਾ ਹੋਣੀ ਹੈ। ਹੁਣ ਜੇ ਮੰਨ ਲਾ ਅਗਰ ਮੈਂ ਗੱਲ ਕਰਾਂ ਪੰਜਾਬ ਪੁਲਿਸ ਤੇ ਪਟਵਾਰੀ ਦੀ ਭਰਤੀਆਂ ਦੇ ਵਿੱਚ ਜਿਹੜਾ ਆਹ ਵਾਲਾ ਹੈਗਾ, ਇਹ ਤਾਂ ਸੌ ਪਰਸੈਂਟ ਚਾਂਸਸ ਹੈ ਜਲਦੀ ਤੋਂ ਜਲਦੀ ਦੇਖਣ ਨੂੰ ਮਿਲਣਗੀਆਂ ਜਲਦੀ। ਲਾਸਟ ਕੀ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਨੇ ਆਪਣੇ ਸਾਰੇ ਵਾਅਦੇ ਪੂਰੇ ਕਰੇ ਸਰਕਾਰ ਨੇ, ਤਾਂ ਦੋ ਹਜ਼ਾਰ ਤੇਈ ਦੇ ਵਿੱਚ ਦੇਖੋ ਐਨੇ ਐਗਜ਼ਾਮ ਕਦੇ ਨਹੀਂ ਹੋਏ।
ਹੁਣ ਐਨੇ ਕਲਰਕ ਕਮ ਡਾਟਾ ਆਪਰੇਟਰ ਦਾ, ਲੀਗਲ ਕਲਰਕ ਦਾ, ਡਿਪਾਰਟਮੈਂਟਲ ਕਲਰਕ ਦਾ, ਅਲੱਗ-ਅਲੱਗ ਡਿਪਾਰਟਮੈਂਟ ਦੇ ਵਿੱਚ ਫਾਇਰਮੈਨ ਦਾ ਪੇਪਰ, ਸਬ ਇੰਸਪੈਕਟਰ ਦਾ, ਖੇਤੀਬਾੜੀ ਦਾ, ਕਾਂਸਟੇਬਲ ਦਾ, ਐਕਸਾਈਜ਼ ਇੰਸਪੈਕਟਰ, Patwari, master cadre, ਕਿੰਨੀਆਂ ਜ਼ਿਆਦਾ ਵੈਕੈਂਸੀਜ਼ ਦੋ ਹਜ਼ਾਰ ਤੇਈ ਦੇ ਵਿੱਚ ਨਿਕਲੀਆਂ। ਤੇ ਦੋ ਹਜ਼ਾਰ ਤੇਈ ਦੀ ਇੱਕ ਐਸਾ ਸਾਲ ਸੀ, ਪੰਜਾਬ ਸਰਕਾਰ ਨੇ ਢੇਰ ਲਗਾ ਕੇ ਰੱਖਤਾ ਤੇ ਪੰਜਾਬ ਦੇ ਕੈਂਡੀਡੇਟਸ ਨੂੰ ਬੜਾ ਹੀ ਖੁਸ਼ ਕਰਤਾ। ਹੋਪਫੁਲੀ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਆਪਣੇ ਕੋਲ ਆਹੀ ਹੋਏਗਾ। ਤੇ ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸਦਾ, ਆਪਣੇ ਕੋਲ ਪਿਛਲੀ ਜਿਹੜੀਆਂ ਪੈਂਡਿੰਗ ਵੈਕੈਂਸੀਜ਼ ਨੇ, ਹਜੇ ਤੱਕ ਆ ਕਾਫੀ ਸਾਰੀਆਂ ਵੈਕੈਂਸੀਜ਼ ਇਹੋ ਜਿਹੀਆਂ ਵੀ ਨੇ ਪੈਂਡਿੰਗ ਪਈਆਂ ਨੇ, ਜਿਨ੍ਹਾਂ ਦਾ ਪੇਪਰ ਹੋਇਆ ਹੈ, ਨਹੀਂ ਹੋਇਆ, ਜਿਨ੍ਹਾਂ ਦੀ ਜੁਆਇਨਿੰਗ ਨਹੀਂ ਹੋਈ। ਸੋ ਉਹ ਸਾਰੀਆਂ ਵੈਕੈਂਸੀਜ਼ ਕੁਝ ਪੈਂਡਿੰਗ ਵੀ ਪਈਆਂ ਨੇ। ਬਟ ਮੈਂ ਤੁਹਾਨੂੰ ਇਹ ਕਹਿਣਾ ਚਾਹਨਾ ਵੀ ਜਿਹੜਾ ਆਉਣ ਵਾਲਾ ਟਾਈਮ ਅੱਗੇ ਹੈ, ਉਹਦੀ ਤਿਆਰੀ ਹੁਣੇ ਤੋਂ ਸਟਾਰਟ ਕਰ ਦਿਓ। ਤੇ Arora Classes ਵੱਲੋਂ ਇੱਕ ਸਪੈਸ਼ਲ ਆਫਰ ਸ਼ੁਰੂ ਹੋ ਚੁੱਕਿਆ ਹੈ, ਰਿਪਬਲਿਕ ਡੇ ਦਾ ਆਫਰ ਸ਼ੁਰੂ ਹੋ ਚੁੱਕਿਆ ਹੈ। ਤਾਂ Arora Classes ਆਪਣੀ ਐਪਲੀਕੇਸ਼ਨ ਤੁਸੀਂ ਹੁਣੇ ਦੀ ਹੁਣੇ ਇੰਸਟਾਲ ਕਰੋ। ਐਂਡਰੋਇਡ ਯੂਜ਼ਰ ਨੀਚੇ ਕੋਰਸਿਸ ਤੇ ਕਲਿੱਕ ਕਰੋ। ਉਨੱਤੀ ਜਨਵਰੀ ਨੂੰ ਆਪਣਾ ਨਵਾਂ ਬੈਚ ਸਟਾਰਟ ਹੋਣ ਜਾ ਰਿਹਾ ਪੰਜਾਬ ਦਾ ਪੰਜਾਬ ਦਾ। ਉਹਦੇ ਤੋਂ ਬਾਅਦ ਆਪਣੇ ਕੋਲ ਪੰਜ ਫਰਵਰੀ ਨੂੰ ਪੰਜਾਬ ਪੰਜਾਬ ਦੇ ਕਾਂਸਟੇਬਲ ਦਾ, ਪੀਐਸ ਟੈਟ ਦਾ ਬੈਚ ਹੈ, ਸੀ ਟੈਟ ਦਾ ਬੈਚ ਹੈ, ਮਾਸਟਰ ਕੈਡਰ ਦਾ ਬੈਚ ਹੈ, ਐਸਐਸਸੀ ਦਾ ਸਟਾਰਟ ਹੋ ਰਿਹਾ, ਏਡੀਓ ਦਾ ਸਟਾਰਟ ਹੋ ਰਿਹਾ, ਐਗਰੀਕਲਚਰ, ਹਰ ਇੱਕ ਫੀਲਡ ਦੇ ਵਿੱਚ ਪੰਜਾਬ ਦੇ ਵਿੱਚ ਬੈਚ ਸਟਾਰਟ ਹੋ ਰਿਹਾ, ਪੀਐਸਪੀਸੀਐਲ ਦਾ, ਏਐਲਐਮ ਦਾ। ਕਿਸੇ ਵੀ ਬੈਚ ਦੇ ਉੱਪਰ ਤੁਸੀਂ ਕੋਰਸ ਤੇ ਕਲਿੱਕ ਕਰਕੇ ਬੈਚ ਤੇ ਕਲਿੱਕ ਕਰੋਗੇ, ਸੋ ਨੀਚੇ ਜਾਓਗੇ, have a coupon code. ਇੱਥੇ ਕੂਪਨ ਕੋਡ ਜੇ ਭਰਦੇ ਹੋ ਤੁਸੀਂ ਏ ਸੀ ਚਾਰ ਦੋਨੋਂ, ਤਾਂ ਤੁਸੀਂ ਮੇਰੀ ਗਾਈਡੈਂਸ ਦੇ ਅੰਡਰ ਆ ਜਾਓਗੇ। ਕਿਵੇਂ ਐਗਜ਼ਾਮ ਕਰੈਕ ਕਰਨਾ ਹੈ, ਕਿਵੇਂ ਪੜ੍ਹਨਾ ਹੁੰਦਾ ਹੈ, ਕਿਵੇਂ ਪ੍ਰੈਪਰੇਸ਼ਨ ਕਰਨੀ ਹੈ, ਕਿਵੇਂ ਪ੍ਰੈਕਟਿਸ ਕਰਨੀ ਹੈ, ਉਹ ਸਾਰੀ ਮੈਂ ਤੁਹਾਨੂੰ ਸਮਝਾਉਂਗਾ। ਪਲੱਸ ਐਡੀਸ਼ਨਲੀ ਦੋ ਹਜ਼ਾਰ ਦਾ ਤੁਹਾਨੂੰ ਡਿਸਕਾਊਂਟ ਮਿਲ ਰਿਹਾ ਹੈ। ਕਿੰਨਾ ਡਿਸਕਾਊਂਟ ਮਿਲ ਰਿਹਾ ਜੀ? ਦੋ ਹਜ਼ਾਰ ਦਾ ਡਿਸਕਾਊਂਟ ਮਿਲ ਰਿਹਾ। ਕੂਪਨ ਕੋਡ ਲਗਾਓਗੇ ਏ ਸੀ ਚਾਰ ਦੋਨੋਂ, ਦੋ ਹਜ਼ਾਰ ਦਾ ਡਿਸਕਾਊਂਟ ਐਪਲੀਕੇਸ਼ਨ ਆਨਲਾਈਨ ਬੈਚਸ ਦੇ ਉੱਪਰ। ਜੇ ਤੁਸੀਂ ਆਫਲਾਈਨ ਆ ਕੇ ਪੰਜਾਬ ਸਟੇਟ ਦਾ ਐਗਜ਼ਾਮ ਦਾ ਬੈਚ ਲਗਾਉਣਾ ਚਾਹੁੰਦੇ ਹੋ, ਤਾਂ ਪੰਜਾਬ ਸਟੇਟ ਦੇ ਬੈਚ ਵਾਸਤੇ ਵੀ ਦੋ ਹਜ਼ਾਰ ਨੂੰ ਆਫਲਾਈਨ ਡਿਸਕਾਊਂਟ ਮਿਲ ਜਾਏਗਾ। ਉਹਦੇ ਤੋਂ ਵਾਸਤੇ ਪਹਿਲਾਂ ਐਪਲੀਕੇਸ਼ਨ ਤੇ ਜਾਓ, ਸਾਢੇ ਬਾਰਾਂ ਸੌ ਵਾਲਾ ਕੋਰਸ ਦੀ ਪੰਜ ਸੌ ਰੁਪਏ ਰਜਿਸਟ੍ਰੇਸ਼ਨ ਕਰਵਾਓ। ਪੰਜ ਸੌ ਚ ਕਿਵੇਂ? ਕੂਪਨ ਕੋਡ ਯਾਦ ਰੱਖੋ, ਪੰਜ ਸੌ ਰੁਪਏ ਚ ਬਾਕੀ ਤੁਹਾਡੀ ਦੋ ਹਜ਼ਾਰ ਦਾ ਡਿਸਕਾਊਂਟ ਇੱਥੇ ਆ ਕੇ ਹੋ ਜਾਏਗਾ। ਫਿਰ ਵੀ ਦਿਮਾਗ ਦੇ ਵਿੱਚ ਕੋਈ ਮੋਹ ਮਾਇਆ, ਸ਼ੰਕਾ, ਪਰੇਸ਼ਾਨੀ ਹੋਵੇ, ਅਠਾਸੀ ਬਾਈ ਜ਼ੀਰੋ ਇੱਕ ਜ਼ੀਰੋ ਇੱਕ ਤੇ ਕਾਲ ਕਰ ਸਕਦੇ ਹੋ। ਧੰਨਵਾਦ ਜੀ।